ਲੁਧਿਆਣਾ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਹਥਿਆਰਾਂ ਦੀ ਨੋਕ ਦੇ ਉੱਪਰ ਗੱਡੀਆਂ ਦੀ ਲੁੱਟ ਖੋਹ ਕਰਨ ਵਾਲੇ ਗੈਂਗ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਕੋਲੋਂ 6 ਗੱਡੀਆਂ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਇੱਕ ਗੱਡੀ ਥਾਣਾ ਸਰਾਭਾ ਨਗਰ ਅਤੇ ਇੱਕ ਗੱਡੀ ਥਾਣਾ ਮਾਡਲ ਟਾਊਨ ਅਧੀਨ ਪੈਂਦੇ ਇਲਾਕੇ ਵਿੱਚ ਲੁੱਟੀ ਗਈ ਸੀ ਅਤੇ ਦੋ ਗੱਡੀਆਂ ਲੁੱਟ ਲਈ ਵਰਤੀਆਂ ਗਈਆਂ ਸਨ ਅਤੇ ਬਾਕੀ ਗੱਡੀਆਂ ਬਾਰੇ ਵੀ ਪੁਲਿਸ ਜਾਂਚ ਕਰ ਰਹੀ ਹੈ। ਇਸ ਤੋਂ ਇਲਾਵਾ ਇਸ ਨੂੰ ਲੈ ਕੇ ਡੀਸੀਪੀ ਸ਼ੁਭਮ ਅਗਰਵਾਲ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਇੱਕ ਜੋ ਮਾਡਲ ਟਾਊਨ ਥਾਣੇ ਦੇ ਵਿੱਚ ਹੋਇਆ ਸੀਗਾ ਪਿਛਲੇ ਮਹੀਨੇ 20 ਤਾਰੀਖ ਦੀ ਰਾਤ ਦੀ ਗੱਲ ਹੈ, ਜਦੋਂ ਬੰਦੇ ਜਿਹੜੇ ਹੈਗੇ ਆ ਇਹ ਆਪਣਾ ਈਟੀਓਸ ਗੱਡੀ ਤੋਂ ਆਏ ਤੇ ਇੱਕ ਵਰਨਾ ਗੱਡੀ ਖੋਹ ਕਰਕੇ ਲੈ ਗਏ ਸੀਗੇ। ਉਸ ਤੋਂ 10 ਦਿਨ ਬਾਅਦ ਅਗੇਨ ਇੱਕ ਸਰਾਭਾ ਨਗਰ ਥਾਣੇ ਦੇ ਵਿੱਚ ਮੁਕੱਦਮਾ ਹੋਇਆ, ਜਿਹਦੇ ਵਿੱਚ ਦੋਸ਼ੀ ਜੇਟਾ ਗੱਡੀ ਦੇ ਵਿੱਚ ਆਏ ਤੇ ਸਵਿਫਟ ਗੱਡੀ ਖੋਹ ਕਰਕੇ ਲੈ ਗਏ। ਉਸ ਤੋਂ ਬਾਅਦ ਸਾਡੀ ਜਿਹੜੀ ਟੀਮ ਸੀਗੀ, ਜਿਹਦੇ ਵਿੱਚ ਸਾਡੇ ਐਸਪੀ ਸਾਹਿਬਾਨ ਨੂੰ ਲੀਡ ਕਰ ਰਹੇ ਸੀਗੇ, ਐਸਪੀ ਆਪਣਾ ADCP investigation, ADCP investigation 2 ਤੇ ADCP 3, ਉਹਨਾਂ ਦੀ ਗਾਈਡੈਂਸ ਦੇ ਵਿੱਚ ਜਿਹੜੇ ACP West ਤੇ SHO Sarabha ਨਗਰ, ਉਹਨਾਂ ਦੇ ਨਾਲ CIA 3, CIA 2, ਇਹ ਸਾਰਿਆਂ ਦੀ ਜਿਹੜੀ ਸਾਰੀ ਦੀ ਸਾਰੀ ਟੀਮ ਹੈ ਇਸ ਕੇਸ ਦੇ ਵਿੱਚ ਲੱਗੀ ਹੋਈ ਸੀ। ਉਸੀ ਲੜੀ ਦੇ ਵਿੱਚ ਸਾਡੀ ਟੀਮ ਨੂੰ ਉਦੋਂ ਇੱਕ ਮੇਜਰ ਸਕਸੈਸ ਮਿਲੀ ਜਦੋਂ 5 ਤੇ 6 ਤਾਰੀਖ ਦੀ ਦਰਮਿਆਨੀ ਰਾਤ ਨੂੰ ਅਸੀਂ 8 ਬੰਦੇ ਰਾਉਂਡ ਅਪ ਕੀਤੇ। ਇਹ ਜਿਹੜੇ 8 ਬੰਦੇ ਹੈ, ਇਹਨਾਂ ਦੇ ਨਾਂ ਹੈ ਦਾਨਿਸ਼ ਕੁਮਾਰ, ਬਿੰਦਰ ਕੁਮਾਰ, ਦਿਲਦਾਰਪ੍ਰੀਤ, ਅਰੁਣਦੀਪ, ਗੁਰਭੇਜ, ਹਰਦੀਪ, ਰਾਮ ਸਵੇਰ ਤੇ ਸੰਜੇ ਕੁਮਾਰ। ਇਹਦੇ ਚੋਂ ਜਿਹੜੇ ਜ਼ਿਆਦਾਤਰ ਬੰਦੇ ਨੇ ਉਹ ਮੋਗੇ, ਆਪਣੇ ਮੋਗੇ ਜਾਂ ਜਿਹੜੇ ਫਾਜ਼ਿਲਕਾ ਸਾਈਡ ਦੇ ਨੇ ਤੇ ਇੱਕ ਬੰਦਾ ਹੈ ਸੰਜੇ ਕੁਮਾਰ, ਜਿਹੜਾ ਕਿ ਸਲੇਮ ਟਾਬਰੀ ਦਾ ਹੈ ਤੇ ਇਹਦੀ ਅਰੈਸਟ ਵੀ ਇਹਦੇ ਘਰ ਕੋਲੋਂ ਹੋਈ ਸੀ। ਬਾਕੀ ਬੰਦਿਆਂ ਦੀ ਅਰੈਸਟ ਸਾਡੀ ਟੀਮ ਨੇ ਜ਼ੀਰਕਪੁਰ ਤੋਂ ਕੀਤੀ ਸੀ। ਜ਼ੀਰਕਪੁਰ ਦੇ ਵਿੱਚ ਜਿਹੜੇ ਦਾਨਿਸ਼ ਕੁਮਾਰ ਤੇ ਵਿੰਦਰ ਕੁਮਾਰ ਸੀਗੇ, ਇਹਨਾਂ ਦੀ ਗ੍ਰਿਫਤਾਰੀ ਜ਼ੀਰਕਪੁਰ ਦੇ ਵਿੱਚ ਜਿਹੜੇ ਰੇਲਵੇ ਫਲੈਟਸ ਹੈਗੇ ਆ ਉਹਦੇ ਕੋਲੋਂ ਕੀਤੀ ਸੀ ਲੇਟ ਨਾਈਟ 5 ਤੇ 6 ਦੀ ਦਰਮਿਆਨੀ ਰਾਤ ਨੂੰ। ਇਸ ਤੋਂ ਇਲਾਵਾ ਜਿਹੜੇ ਕਿ ਆਪਣੇ ਦਿਲਦਾਰ ਤੇ ਅਰੁਣਦੀਪ ਹੈ, ਇਹਨਾਂ ਦੀ ਸੇਠੀ ਢਾਬੇ ਦੇ ਕੋਲ ਜਿਹੜੇ ਫਲੈਟ ਬਣੇ ਉੱਥੇ ਲੇਟ ਨਾਈਟ ਗ੍ਰਿਫਤਾਰੀ ਕੀਤੀ ਤੇ ਉਸ ਤੋਂ ਇਲਾਵਾ ਬਾਕੀ ਤਿੰਨ ਦੋਸ਼ੀ ਸੀਗੇ ਗੁਰਭੇਜ, ਹਰਦੀਪ ਤੇ ਰਾਮਸਵੇਰ, ਇਹਨਾਂ ਦੀ ਵੀ ਸੇਠੀ ਢਾਬੇ ਕੋਲ ਸਾਡੀ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀ, ਜਿਹਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰਕੇ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਵਿੱਚੋਂ ਜਿਹੜੇ 7 ਦੋਸ਼ੀ ਹੈ, ਇਹਨਾਂ ਦਾ 5 ਦਿਨ ਦਾ ਰਿਮਾਂਡ ਜੱਜ ਸਾਹਿਬ ਤੋਂ ਸਾਨੂੰ ਮਿਲਿਆ ਹੋਇਆ ਹੈ ਤੇ ਜਿਹੜਾ ਇੱਕ ਦੋਸ਼ੀ ਹੈ ਜਿਹਦਾ ਕਿ ਨਾਂ ਸੰਜੇ ਕੁਮਾਰ ਹੈ, ਇਹਨੂੰ ਅੱਜ ਜੱਜ ਸਾਹਿਬ ਕੋਲ ਪੇਸ਼ ਕਰਕੇ ਫਰਦਰ ਇਹਦੀ ਰਿਮਾਂਡ ਲੈਣੀ ਹੈ। ਇਹਨਾਂ ਦਾ ਬੇਸਿਕਲੀ ਜਿਹੜਾ ਤਰੀਕਾ ਵਾਰਦਾਤ ਸੀ ਉਹ ਇਹੀ ਸੀ ਕਿ ਇਹ ਲੁਧਿਆਣੇ ਸ਼ਹਿਰ ਦੇ ਵਿੱਚ ਲੇਟ ਨਾਈਟ ਨੂੰ ਜਿਹੜੇ ਕੋਈ ਗੱਡੀ ਦੇ ਵਿੱਚ ਕੋਈ ਆਈਸੋਲੇਟਿਡ ਤਰੀਕੇ ਨਾਲ ਕੋਈ ਕਿਸੇ ਨੇ ਗੱਡੀ ਪਾਰਕ ਕੀਤੀ ਹੋਈ ਸੀ ਜਾਂ ਜਿਹੜਾ ਈਜ਼ੀ ਟਾਰਗੇਟ ਸੀਗੇ ਉਹਨਾਂ ਨੂੰ ਇਹ ਅਪਰੋਚ ਕਰਦੇ ਸੀ ਤੇ ਗਨ ਪੁਆਇੰਟ ਤੇ ਜਿਹੜੀ ਹੈਗੀ ਹੈ ਗੱਡੀਆਂ ਖੋਹ ਕਰਦੇ ਸੀ। ਇਸੀ ਲੜੀ ਦੇ ਵਿੱਚ ਇਹਨਾਂ ਤੋਂ ਹੁਣ ਤੱਕ ਸਾਨੂੰ 6 ਗੱਡੀਆਂ ਬਰਾਮਦ ਹੋਈਆਂ, ਜਿਨ੍ਹਾਂ ਦੇ ਵਿੱਚੋਂ ਜਿਹੜੀ 4 ਗੱਡੀਆਂ ਸੀ ਉਹਦੇ ਵਿੱਚੋਂ 2 ਖੋਹ ਕੀਤੀਆਂ ਸੀ, 2 ਇਹਨਾਂ ਨੇ ਵਾਰਦਾਤ ਦੇ ਵਿੱਚ ਇਸਤੇਮਾਲ ਕੀਤੀ। ਇਸ ਤੋਂ ਇਲਾਵਾ 2 ਹੋਰ ਗੱਡੀਆਂ ਜਿਹੜੀ ਕਿ ਸਕੋਰਪੀਓ ਤੇ ਵੈਗਨਾਰ ਗੱਡੀ ਹੈ, ਉਹ ਉਹਦੇ ਉਸ ਨੂੰ ਲੈ ਕੇ ਹਾਲੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਟੀਮ ਹੈ ਹਾਲੇ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਇਹਨਾਂ ਤੋਂ ਇੱਕ ਜਿਹੜੀ ਹੈ 32 ਬੋਰ ਨਾਜਾਇਜ਼ ਪਿਸਟਲ ਵੀ ਬਰਾਮਦ ਹੋਈ ਹੈ। ਉਸ ਤੋਂ ਉਹਦੇ ਨਾਲ 6 ਰੌਂਦ ਬਰਾਮਦ ਹੋਏ ਤੇ ਇੱਕ ਟੋਏ ਪਿਸਟਲ ਵੀ ਇਹਨਾਂ ਤੋਂ ਬਰਾਮਦ ਹੋਈ ਹੈ। ਇਸ ਤੋਂ ਇਲਾਵਾ 20 ਮੋਬਾਈਲ ਫੋਨ ਤੇ ਦੋ ਲੈਪਟਾਪ ਬਰਾਮਦ ਹੋਏ, ਇੱਕ ਡੈਲ ਦਾ ਤੇ HP ਦਾ। ਬੇਸਿਕਲੀ ਇਹ ਜਿਹੜੀ ਪਿਸਟਲ ਸੀਗੀ, ਇਹ ਪਿਸਟਲ ਇਹ MP side ਤੋਂ ਲੈ ਕੇ ਆਏ ਸੀ ਜਿਹੜੇ ਬੰਦੇ ਸੀਗੇ, ਤੇ ਇਹਨਾਂ ਦਾ ਇਹੀ ਸੀਗਾ, ਇਹ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਬੈਕਗਰਾਉਂਡ ਇਹਨਾਂ ਦਾ ਪੂਅਰ ਹੀ ਹੈ, ਪੂਅਰ ਬੈਕਗਰਾਉਂਡ ਤੋਂ ਬਿਲੋਂਗ ਕਰਦੇ ਆ, ਤੇ ਇਸੀ ਮੋਟਿਵ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਜੀ ਰਾਤੋਂ ਰਾਤ ਆਪਾਂ ਅਮੀਰ ਹੋ ਜਾਈਏ, ਗੱਡੀਆਂ ਖੋਹ ਕਰਕੇ ਗਾਂਹ ਵੇਚ ਦਈਏ, ਇਸੀ ਗਰੀਡ ਨੂੰ, ਇਸੀ ਇੰਟੈਂਸ਼ਨ ਨੂੰ ਜਾਂ ਮੋਡਸ ਆਪਰੈਂਡਾ ਇਹੀ ਸੀਗਾ ਇਹਨਾਂ ਦਾ, ਜਿਸ ਕਰਕੇ ਇਹਨਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਇਹ ਫਾਜ਼ਿਲਕਾ ਤੇ ਮੋਗੇ ਦੇ ਵਿੱਚ ਜਿਹੜੇ ਰਹਿਣ ਵਾਲੇ, ਆਪਸ ਦੇ ਵਿੱਚ ਅਟੈਚਮੈਂਟ ਕਿੱਦਾਂ ਹੋਈ ਸਰ?
ਜੀ, ਇਹ ਇੱਕ ਦੂਜੇ ਦੇ ਕਾਮਨ ਫਰੈਂਡ ਸੀਗੇ, ਜਿੱਦਾਂ ਇਹਨਾਂ ਤੇ ਪੁਰਾਣੇ ਵੀ ਪਰਚੇ ਵੀ ਦਰਜ ਹੈ, ਉੱਥੇ ਵੀ ਜੇਲ੍ਹ ਦੇ ਵਿੱਚ ਵੀ ਇਹ ਮਿਲਦੇ ਰਹੇ। ਫੋਰ ਐਗਜ਼ਾਮਪਲ, ਆਪਣਾ 304A ਦਾ ਪਰਚਾ ਦਰਜ ਹੈ ਗੁਰਪੇਜ ਤੇ, ਤੇ ਬਿੰਦਰ ਤੇ ਵੀ 379, 411 ਦਾ ਪਹਿਲਾ ਦਰਜ ਹੈ ਪਰਚਾ, ਤੇ ਇੱਕ ਇਹਨਾਂ ਦਾ ਕਾਮਨ।
ਸਰ, ਇਹ ਗੱਡੀਆਂ ਖੋਹ ਕੇ ਵੇਚਦੇ ਕਿੱਥੇ, ਸੇਲ ਕਿੱਥੇ ਕਰਦੇ ਸੀ?
ਹਾਲੇ ਇਹਨਾਂ ਨੇ ਸੇਲ ਕਰਨੀ ਸੀ ਗੱਡੀਆਂ। ਇਹ ਬੇਸਿਕਲੀ ਜਿਹੜੀ ਇਹਨਾਂ ਨੇ ਦੋ ਵਾਰਦਾਤਾਂ ਮੰਨੀਆਂ ਸਾਨੂੰ ਤੇ ਦੋਨੋਂ ਹੀ ਗੱਡੀਆਂ ਸਾਨੂੰ ਬਰਾਮਦ ਹੋ ਗਈ। ਅੱਗੇ ਇਹਨਾਂ ਨੇ ਗੱਡੀਆਂ ਵੇਚਣੀ ਸੀ ਤੇ ਉਸ ਤੋਂ ਪਹਿਲੇ ਹੀ ਇਹ ਸਾਡੀ ਟੀਮ ਨੇ ਰਾਉਂਡ ਅਪ ਕਰ ਲਿਆ।
ਸਰ, ਇਹ ਗੱਡੀਆਂ ਸਰ, ਕਾਰ ਖੋਹਣ ਵਾਲਾ ਕੋਈ ਗੈਂਗ ਹੈ ਸਰ ਇਹ?
ਇਹ ਪਹਿਲੀ ਵਾਰ ਗੱਡੀ ਚੋਰੀ ਕੀਤੀ ਇਹਨਾਂ ਨੇ?
ਇਹ ਜੀ ਕੋਈ ਇਹਨਾਂ ਦਾ ਪੁਰਾਣਾ ਇਸ ਤਰੀਕੇ ਦਾ ਬੈਕਗਰਾਉਂਡ ਨਹੀਂ ਹੈ ਕਿ ਕੋਈ ਇਹਨਾਂ ਨੇ ਪਹਿਲੇ ਕਾਫੀ ਇਸ ਤਰੀਕੇ ਦੀਆਂ ਕਾਰ ਖੋਹਣ ਦੀਆਂ ਵਾਰਦਾਤਾਂ ਕੀਤੀਆਂ, ਬਟ ਜਿੱਦਾਂ ਆਪਾਂ ਕਿਹਾ ਕਿ ਇਹ ਨਵੇਂ ਨਵੇਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ, ਦੋ ਵਾਰਦਾਤਾਂ ਸਾਡੇ ਸ਼ਹਿਰ ਦੇ ਵਿੱਚ ਕੀਤੀ, ਉਹਨਾਂ ਨੂੰ ਹੋ ਸਕਦਾ ਇਹ ਹੋਰ ਵੀ ਵਾਰਦਾਤ ਨੂੰ ਅੰਜਾਮ ਦਿੰਦੇ ਜਾਂ ਫਿਰ ਇਹ ਜਿਹੜੀ ਗੱਡੀਆਂ ਇਹਨਾਂ ਨੇ ਖੋਹ ਕੀਤੀ ਸੀ ਇਹਨਾਂ ਨੂੰ ਗਾਂਹ ਕਿਸੇ ਨੂੰ ਵੇਚਦੇ, ਉਸ ਤੋਂ ਪਹਿਲੇ ਸਾਡੀ ਟੀਮ ਨੇ ਇਹਨੂੰ ਰਾਉਂਡ ਅਪ ਕਰ ਲਿਆ।
ਸਰ, ਜਿਹੜਾ
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਸਖਤ ਨਜ਼ਰ ਆ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।